ਉਹ ਸੁਭਾਅ ਅੱਗੇ ਚੱਲ ਕੇ ਲੋਕਾਂ ਨੇ ਜਾਤ ਪਾਤ ਬਣਾ ਲਿਆ। ਜਿਹੜਾ ਮਨੁੱਖ ਸਿਰ ਦੀ ਵਰਤੋਂ ਬਹੁਤ ਕਰੇ, ਜ਼ਬਾਨ ਦੇ ਅੱਗੋਂ ਸਿਰ ਰੱਖੇ, ਪੈਰਾਂ ਤੇ ਹੱਥਾਂ ਦੇ ਅੱਗੋਂ ਸਿਰ ਰੱਖੇ, ਭਾਵ ਜਦ ਹੱਥ ਚੱਲਣ ਤੇ ਸਮਝ ਨੂੰ ਅੱਗੇ ਰੱਖੇ, ਪੈਰ ਚੱਲਣ ਤੇ ਸਮਝ ਨੂੰ ਅੱਗੇ ਰੱਖੇ, ਜ਼ਬਾਨ ਚੱਲੇ ਤੇ ਸਮਝ ਨੂੰ ਅੱਗੇ ਰੱਖੇ, ਖਾਣ ਲੱਗੇ ਪੀਣ ਲੱਗੇ ਤੇ ਸਮਝ ਨੂੰ ਅੱਗੇ ਰੱਖੇ, ਜੋ ਹਰ ਕਰਮ ਦੇ ਸਮਝ ਨੂੰ ਅੱਗੇ ਰੱਖੇ। ਇਹ ਨਹੀਂ ਜ਼ਬਾਨ ਨੂੰ ਅੱਗੇ ਕੀਤਾ, ਬੋਲ ਗਏ ਤੇ ਸਮਝ ਤੋਂ ਬਾਅਦ ਵਿੱਚ ਕੰਮ ਲਿਆ ਤੇ ਪਸ਼ਚਾਤਾਪ ਵੀ ਕੀ ਆਖ ਗਏ, ਨਹੀਂ ਆਖਣਾ ਸੀ, ਕਿਹੜੇ ਪਾਸੇ ਚਲੇ ਗਏ, ਨਹੀਂ ਜਾਣਾ ਸੀ, ਕੀ ਕਰ ਬੈਠੇ, ਨਹੀਂ ਕਰਨਾ ਸੀ। ਇਸ ਪਸ਼ਚਾਤਾਪ ਦਾ ਮਤਲਬ ਹੈ ਹੱਥਾਂ ਨੇ ਕੀਤਾ ਪਰ ਹੱਥਾਂ ਨਾਲ ਸਮਝ ਨਹੀਂ ਸੀ, ਪੈਰ ਚਲੇ ਨੇ ਪਰ ਪੈਰਾਂ ਨਾਲ ਸਮਝ ਨਹੀਂ ਸੀ, ਜ਼ਬਾਨ ਬੋਲੀਏ ਪਰ ਜ਼ਬਾਨ ਦੇ ਅੱਗੋਂ ਸਮਝ ਨਹੀਂ ਸੀ, ਸਿਰ ਨਹੀਂ ਸੀ। ਹਰ ਕਰਮ ਨਾਲ ਸਿਰ ਨੂੰ ਜੋ ਜੋੜੇ, ਪ੍ਰਭੂ ਚਿੰਤਨ ਕਰਨਾ ਹੈ, ਪ੍ਰਭੂ ਦਾ ਨਾਮ ਲੈਣਾ ਹੈ, ਬੰਦਗੀ ਕਰਨੀ ਹੈ, ਸਿਰ ਅੱਗੇ। ਜੋ ਹਰ ਕਰਮ ਦੇ ਸਿਰ ਨੂੰ ਅੱਗੇ ਕਰੇ, ਸਿਰਮੌਰ ਬ੍ਰਾਹਮਣ ਸ਼੍ਰੇਸ਼ਠ, ਇਹ ਸਭ ਤੋਂ ਉੱਚਾ ਹੈ, ਕਿਉਂਕਿ ਸਰੀਰ ਦੇ ਵਿੱਚ ਉਂਝ ਵੀ ਪ੍ਰਭੂ ਨੇ ਸਿਰ ਉੱਚਾ ਬਣਾਇਆ। ਤੇ ਜਿਹੜਾ ਹਰ ਕਰਮ ਦੇ ਸਿਰ ਨੂੰ ਹੀ ਅੱਗੇ ਰੱਖਦਾ, ਸਮਝ ਨੂੰ ਅੱਗੇ ਰੱਖਦਾ, ਸਮਝ ਇੱਥੇ। ਅਕਸਰ ਕਈ ਮਨੁੱਖ ਹੱਥਾਂ ਨਾਲ ਕੁਝ ਕਰਨ ਤੋਂ ਬਾਅਦ ਪਛਤਾਉਂਦੇ ਨੇ, ਨਹੀਂ ਕਰਨਾ ਚਾਹੀਦਾ ਸੀ। ਚੱਲ ਕੇ ਪਛਤਾਉਂਦੇ ਨੇ, ਇੱਥੇ ਨਹੀਂ ਆਉਣਾ ਚਾਹੀਦਾ ਸੀ। ਬੋਲ ਕੇ ਪਛਤਾਉਂਦੇ ਨੇ, ਨਹੀਂ ਬੋਲਣਾ ਚਾਹੀਦਾ ਸੀ। ਖਾਣ ਪੀਣ ਨੇ ਤਰ੍ਹਾਂ ਤਰ੍ਹਾਂ ਦੇ ਭਿਅੰਕਰ ਰੋਗ ਪੈਦਾ ਕੀਤੇ, ਨਹੀਂ ਖਾਣਾ ਚਾਹੀਦਾ ਸੀ। ਜੋ ਖਾਣ ਲੱਗਿਆਂ, ਪੀਣ ਲੱਗਿਆਂ, ਸੌਣ ਲੱਗਿਆਂ, ਜਾਗਣ ਲੱਗਿਆਂ, ਕਰਨ ਲੱਗਿਆਂ, ਚੱਲਣ ਲੱਗਿਆਂ, ਬੋਲਣ ਲੱਗਿਆਂ, ਸੁਣਨ ਲੱਗਿਆਂ, ਵੇਖਣ ਲੱਗਿਆਂ, ਹਰ ਇੰਦਰੀ ਦੇ ਅੱਗੋਂ ਸਮਝ ਨੂੰ ਰੱਖਦਾ ਹੈ ਬ੍ਰਾਹਮਣ। ਹੋਰ ਕਿਸ ਨੂੰ ਬ੍ਰਾਹਮਣ ਕਹਿੰਦੇ? ਬ੍ਰਾਹਮਣ ਕੋਈ ਜ਼ਾਤ ਨਹੀਂ ਹੈ। ਬ੍ਰਾਹਮਣ ਦੇ ਘਰ ਜਨਮ ਲੈ ਕੇ ਕੋਈ ਬ੍ਰਾਹਮਣ ਨਹੀਂ, ਦੂਜਾ ਵੀ ਸ਼ਬਦ ਬਰਦਾਸ਼ਤ ਕਰ ਲੈਣਾ। ਸਿੱਖ ਦੇ ਘਰ ਜਨਮ ਲੈ ਕੇ ਕੋਈ ਸਿੱਖ ਨਹੀਂ, guru ਦੇ ਘਰ ਜਨਮ ਲੈ ਕੇ ਸਿੱਖ ਸਿੱਖ ਹੁੰਦਾ। ਸਤਿਗੁਰ ਕੇ ਜਨਮੇ ਗਨਮ ਗਵਨ ਮਿਟਾਇਆ। guru ਦੀ ਸਿੱਖਿਆ ਨੂੰ ਜਿਸ ਨੇ ਧਾਰਨ ਕਰ ਲਿਆ, ਉਹਦਾ guru ਦੇ ਘਰ ਮਾਨਸਿਕ ਤੌਰ ਤੇ ਜਨਮ ਹੋ ਗਿਆ ਸਿੱਖ। ਮਾਂ ਬਾਪ ਪੁੱਤ ਨੂੰ ਜਨਮ ਦਿੰਦੇ ਨੇ, ਸਿੱਖ ਨੂੰ ਜਨਮ ਨਹੀਂ, ਸਿੱਖ ਨੂੰ ਜਨਮ guru ਦਿੰਦਾ।
ਮਾਂ ਬਾਪ ਸੁੱਤ ਨੂੰ ਜਨਮ ਦਿੰਦੇ ਨੇ, guru sant ਨੂੰ ਜਨਮ ਦਿੰਦਾ ਹੈ। ਮਾਂ ਬਾਪ ਪੁੱਤ ਨੂੰ ਜਨਮ ਦਿੰਦੇ ਨੇ, guru ਸਿੱਖ ਨੂੰ ਜਨਮ ਦਿੰਦਾ ਹੈ। ਮਾਂ ਬਾਪ ਦੇ ਖੂਨ ਬਿੰਦ ਤੋਂ ਪੁੱਤ ਦਾ ਜਨਮ ਹੋਇਆ ਹੈ, guru ਦੀ ਵਿਚਾਰ ਤੋਂ ਸਿੱਖ ਦਾ ਜਨਮ ਹੋਇਆ। ਸਿੱਖੀ ਸਿੱਖਿਆ ਗੁਰ ਵਿਚਾਰ। ਜੋ ਵਿਚਾਰ ਨੂੰ, ਸਮਝ ਨੂੰ ਖਾਣ ਲੱਗਿਆਂ, ਪੀਣ ਲੱਗਿਆਂ, ਬੋਲਣ ਲੱਗਿਆਂ, ਚੱਲਣ ਲੱਗਿਆਂ, ਉੱਠਣ ਲੱਗਿਆਂ, ਬੈਠਣ ਲੱਗਿਆਂ, ਬੋਲਣ ਲੱਗਿਆਂ, ਵੇਖਣ ਲੱਗਿਆਂ ਅੱਗੇ ਰੱਖਦਾ ਸਮਝ ਨੂੰ, ਸਿਰਮੌਰ ਬ੍ਰਾਹਮਣ। ਬ੍ਰਾਹਮਣ ਨਾਲ ਧਰਮ ਚੱਲਦਾ ਹੈ, ਕਿਉਂਕਿ ਸਿਰ ਨੂੰ ਜੋ ਅੱਗੇ ਰੱਖਦਾ, ਹਰ ਕੰਮ ਜੋ ਸਮਝ ਨਾਲ ਕਰਦਾ, ਉਹਦੇ ਨਾਲ ਧਰਮ ਚੱਲਦਾ ਹੈ। ਖੱਤਰੀ ਜੋ ਆਪਣੇ ਹੱਥਾਂ ਨੂੰ ਮਜ਼ਬੂਤ ਕਰਨਾ ਚਾਹੁੰਦਾ ਹੈ, ਤਾਕਤਵਰ ਕਰਨਾ ਚਾਹੁੰਦਾ ਹੈ, ਤਾਂ ਕਿ ਕਿਸੇ ਕਮਜ਼ੋਰ ਦਾ ਸਹਾਰਾ ਬਣ ਸਕਾਂ। ਸੂਰ ਵੀਰ ਕਿਸ ਨੂੰ ਕਹਿੰਦੇ ਨੇ? ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ। ਦੀਨ ਦੇ ਇੱਥੇ ਅਰਥ, ਇਹ ਦੀਨ ਸ਼ਬਦ ਸੰਸਕ੍ਰਿਤ ਦਾ ਹੈ, ਇਹਦੇ ਅਰਥ ਨੇ ਨਿਮਾਣਾ, ਨਿਤਾਣਾ, ਲਾਗਰ, ਕਮਜ਼ੋਰ, ਜੋ ਕਮਜ਼ੋਰ ਦੀ ਖਾਤਰ ਲੜੇ, ਜੋ ਕਮਜ਼ੋਰ ਦੀ ਬਾਂਹ ਪਕੜ ਲੇ। ਦੀਨ ਸ਼ਬਦ ਉਰਦੂ, ਫਾਰਸੀ, ਅਰਬੀ ਦਾ ਹੋਵੇ ਤੇ ਅਰਥ ਬਣਦੇ ਨੇ ਧਰਮ। ਇਹ ਦੀਨ ਸ਼ਬਦ ਅਰਬੀ ਫਾਰਸੀ ਦਾ ਨਹੀਂ ਹੈ। ਕਰਮ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਕੰਮ, ਪਰ ਕਰਮ ਸ਼ਬਦ ਉਰਦੂ ਫਾਰਸੀ ਦਾ ਹੋਵੇ ਤੇ ਇਹਦੇ ਅਰਥ ਬਣ ਜਾਂਦੇ ਨੇ ਬਖਸ਼ਿਸ਼, ਤੇ ਖੁਦਾ ਦਾ ਕਰਮ ਹੋ ਗਿਆ। ਭਾਸ਼ਾ ਦਾ ਗਿਆਨ ਨਾ ਹੋਵੇ ਤੇ ਕਈ ਦਫਾ ਅਰਥਾਂ ਦਾ ਅਨਰਥ ਹੋ ਜਾਂਦਾ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ, ਜੋ ਲੜ ਮਰੇ ਗਰੀਬ ਦੀ ਖਾਤਰ, ਕਮਜ਼ੋਰ ਦੀ ਖਾਤਰ, ਜੋ ਹਰ ਜਗ੍ਹਾ ਕਮਜ਼ੋਰ ਦਾ ਪੱਖ ਲਵੇ। ਕੌਣ ਕਮਜ਼ੋਰ ਦਾ ਪੱਖ ਲੈਂਦਾ? ਨਹੀਂ ਲੈਂਦਾ। ਬ੍ਰਾਹਮਣ ਕਮਜ਼ੋਰ ਸੀ, ਸਾਰੇ ਹਿੰਦੁਸਤਾਨ ਵਿੱਚ ਬ੍ਰਾਹਮਣ ਦਾ ਪੱਖ ਪੂਰਨ ਵਾਸਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਆਏ ਔਰ ਐਲਾਨੀਆ ਕਹਿ ਦਿੱਤਾ, ਮੈਂ ਇਹਨਾਂ ਕਮਜ਼ੋਰਾਂ ਦੀ ਬਾਂਹ ਪਕੜ ਲਈ ਹੈ। ਔਰ ਇਹ ਕਹਿ ਦਿੱਤਾ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ। ਮੈਂ ਸਿਰ ਦੇ ਦਿਆਂਗਾ, ਬਾਂਹ ਨਹੀਂ ਛੋੜਾਂਗਾ। ਔਰ ਵਾਕਈ ਸਿਰ ਦੇ ਕੇ ਬਾਹਾਂ ਇਤਨੀਆਂ ਮਜ਼ਬੂਤ ਕਰ ਦਿੱਤੀਆਂ, ਇਤਨੀਆਂ ਤਾਕਤਵਰ ਕਰ ਦਿੱਤੀਆਂ, ਅੱਜ ਦੇਸ਼ ਦੇ ਵਿੱਚ ਅਗਰ ਗੀਤਾ, ਰਾਮਾਇਣ, ਟਲ, ਦੇਵੀ ਦੇਵਤਿਆਂ ਦੇ ਮੰਦਰ ਔਰ ਮੰਦਰਾਂ ਦੇ ਗੁੰਬਦ ਔਰ ਭਾਰਤੀ ਧਾਰਮਿਕ ਗ੍ਰੰਥ ਬਚੇ ਪਏ ਨੇ, ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਕਰਕੇ, ਸਿਰਫ ਉਹਨਾਂ ਦੀ ਸ਼ਹਾਦਤ ਦਾ।
ਖੱਤਰੀ ਜੋ ਹਰ ਜਗ੍ਹਾ ਕਮਜ਼ੋਰ ਦਾ ਪੱਖ ਲਵੇ, ਖੱਤਰੀ ਨਾਲ ਧਰਮ ਚੱਲਦਾ ਹੈ। ਸ਼ੂਦਰ ਜੋ ਸੇਵਾ ਕਰਨ ਦੇ ਚ ਹੀ ਰਸ ਰੱਖਦਾ ਹੈ, ਤੱਪੜ ਝਾੜਨਾ, ਲੰਗਰ ਬਣਾਉਣਾ, ਲੰਗਰ ਵੰਡਣਾ, ਜੋੜੇ ਝਾੜਨਾ, ਝਾੜੂ ਫੇਰਨਾ, ਪਾਣੀ ਢੋਣਾ, ਵਜ਼ਨੀ ਕੰਮ ਕਰਨ ਦੇ ਸ਼ੌਕ ਰੱਖਦਾ ਹੈ। ਚਾਰ ਸਾਲ ਪਹਿਲੇ ਇਹ ਮਹਾਂਪੁਰਸ਼ ਪੰਜਾਬ ਚੋਂ ਇੱਕ ਸੱਜਣਾ ਨੇ ਮੇਰੇ ਕੋਲ ਆਪਣਾ ਸੇਵਾਦਾਰ ਭੇਜ ਦਿੱਤਾ ਤੇ ਕਹਿਣ ਲੱਗੇ, maskeen ji ਇਹਨੂੰ kathavachak ਬਣਾ ਦਿਓ, ਸਾਡੇ ਡੇਰੇ 'ਚ ਕਥਾ ਕਰੇਗਾ। ਚਾਰ ਪੰਜ ਸਾਲਾਂ ਤੋਂ ਸਾਡੇ ਕੋਲ ਹੈ, ਪਰ ਇਹ ਸੇਵਾ ਤੇ ਬੜੀ ਕਰਦਾ ਹੈ, ਬਹੁਤ ਕਰਦਾ, ਸਾਰਾ ਦਿਨ ਕਰਦਾ, ਥੱਕਦਾ ਨਹੀਂ, ਪਰ ਮੈਂ ਚਾਹੁੰਦਾ ਇਹ ਕਥਾ ਕਰੇ। ਆ ਗਿਆ ਮੇਰੇ ਕੋਲ, ਮੈਂ ਇਹਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੀ ਸੈਂਚੀ ਪਕੜਾ ਦਿੱਤੀ। ਮੈਂ ਕਿਹਾ ਪੜ੍ਹਿਆ ਕਰ, ਕੁਝ ਵਿਖੜੇ ਸ਼ਬਦਾਂ ਦੀ ਵਿਆਖਿਆ ਸੁਣ ਲਿਆ ਕਰ, ਪੰਜ ਦਸ ਮਿੰਟ ਕਥਾ ਵਿੱਚ ਬੈਠਿਆ ਕਰ, ਨੋਟ ਲੈ ਲਿਆ ਕਰ, ਕੁਛ ਮੇਰੇ ਕੋਲ ਪੁੱਛ ਲਿਆ ਕਰ। ਮੈਂ ਕਿਹਾ ਮੇਰਾ ਢੰਗ ਹੈ। ਤਿੰਨ ਦਿਨ ਬਾਅਦ ਮੈਨੂੰ ਕਹਿਣ ਲੱਗਾ, gyani ਜੀ ਮੈਂ ਜਾਣਾ ਹੈ ਵਾਪਸ ਡੇਰੇ। ਮੈਂ ਕਿਹਾ ਕਿਉਂ? ਉਹ ਮਹਾਂਪੁਰਖਾਂ ਨੇ ਕਿਹਾ ਇਹਨੂੰ ਦੋ ਤਿੰਨ ਸਾਲ ਰੱਖਣਾ, kathavachak ਬਣਾਉਣਾ। ਕਹਿੰਦੇ ਪੋਥੀਆਂ 'ਚ ਸਿਰ ਖਪਾਈ ਸਾਡੇ ਕੋਲ ਨਹੀਂ ਆਉਂਦੀ, ਐ ਨਹੀਂ ਆਉਂਦੀ, ਐ ਸਿਰ ਖਪਾਈ ਨਹੀਂ ਆਉਂਦੀ। ਦੂਜਾ, ਤੁਸੀਂ ਜਿਹੜੀ ਕਥਾ ਕਰਦੇ ਹੋ ਸਾਨੂੰ ਤੇ ਸਮਝ ਹੀ ਨਹੀਂ ਆਉਂਦੀ ਕਿਹੜੀ ਭਾਸ਼ਾ 'ਚ ਬੋਲਦੇ ਹੋ, ਸਾਨੂੰ ਨਹੀਂ ਸਮਝ ਆਉਂਦੀ। ਤੀਜਾ, ਤੁਹਾਡੇ ਕੋਲ ਕੋਈ ਕੰਮ ਨਹੀਂ, ਕੋਈ ਕੱਪੜੇ ਧੋਣਾ, ਪਾਣੀ ਢੋਣਾ, ਝਾੜੂ ਬੁਹਾਰੀ, ਇਹ ਕੰਮ ਹੀ ਨਹੀਂ ਹੈ ਤੇ ਆਪਾਂ ਕਿਸ ਤਰ੍ਹਾਂ ਰਹੀਏ, ਕਿਉਂ ਰਹੀਏ ਤੁਹਾਡੇ ਕੋਲ? ਸੇਵਾ ਵਾਸਤੇ ਹੈ ਹੀ ਨਹੀਂ ਕੁਛ। ਮੈਨੂੰ ਆਖਿਆ, ਮਿੱਤਰਾ ਤੂੰ ਸ਼ੂਦਰ ਹੈ, ਤੇਰੇ ਨਾਲ ਧਰਮ ਚੱਲ ਸਕਦਾ, ਅਗਰ ਤੂੰ ਭਾਵਨਾ ਨਾਲ ਸੇਵਾ ਕਰੇ ਰੱਬ ਤੱਕ ਪਹੁੰਚ ਸਕਦਾ ਹੈ, ਪੜ੍ਹਨਾ ਲਿਖਣਾ ਛੱਡ ਦੇ ਤੂੰ, ਤੇਰੇ ਵੱਸ ਦੀ ਗੱਲ ਨਹੀਂ ਹੈ, ਤੂੰ ਸ਼ੂਦਰ ਹੈ। ਜੋ ਵਜ਼ਨੀ ਕੰਮ ਤੇ ਕਰ ਸਕਦਾ ਹੈ, ਭਾਰਾ ਕੰਮ ਤੇ ਕਰ ਸਕਦਾ ਹੈ, ਦਿਮਾਗੀ ਨਹੀਂ, ਬਾਰੀਕ ਨਹੀਂ, ਉਹਨੂੰ ਕਹਿੰਦੇ ਨੇ ਸ਼ੂਦਰ। ਸ਼ੂਦਰ ਨਾਲ ਧਰਮ ਚੱਲਦਾ ਹੈ।
ਖੱਤਰੀ ਨਾਲ ਧਰਮ ਚੱਲਦਾ ਹੈ। ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਧਰਮ ਨਹੀਂ ਚੱਲ ਰਿਹਾ। ਕਿਆ ਸਾਰੇ ਬ੍ਰਾਹਮਣ ਹੋ ਗਏ ਨੇ? ਨਹੀਂ, ਬ੍ਰਾਹਮਣ ਨਾਲ ਤੇ ਧਰਮ ਚੱਲਦਾ ਹੈ, ਬ੍ਰਾਹਮਣ ਹੈ ਨਹੀਂ। ਕਿਆ ਸਾਰੇ ਖੱਤਰੀ ਹੋ ਗਏ ਨੇ? ਕਤਈ ਨਹੀਂ, ਖੱਤਰੀ ਨਾਲ ਤੇ ਧਰਮ ਚੱਲਦਾ ਹੈ। ਕਿਆ ਸਾਰੇ ਸ਼ੂਦਰ ਹੋ ਗਏ ਨੇ? ਬਿਲਕੁਲ ਨਹੀਂ, ਸ਼ੂਦਰ ਨਾਲ ਤੇ ਧਰਮ ਚੱਲਦਾ ਹੈ। ਫਿਰ ਕਿਹੜਾ ਵਰਨ ਰਹਿ ਗਿਆ ਜਿਹਦੇ ਨਾਲ ਧਰਮ ਨਹੀਂ ਚੱਲਦਾ? ਸ੍ਰਿਸ਼ਟ ਸਭ ਇੱਕ ਵਰਨ ਹੋਈ, ਵੈਸ਼। ਵੈਸ਼ ਵੈਸ਼ ਨਾਲ ਧਰਮ ਨਹੀਂ ਚੱਲਦਾ। ਸਤ ਸ੍ਰਿਸ਼ਟ ਸਭ ਇੱਕ ਵਰਨ ਹੋਈ, ਵੈਸ਼ ਨਾਲ ਧਰਮ ਨਹੀਂ ਚੱਲਦਾ। ਕਿਹਨੂੰ ਵੈਸ਼ ਆਖੋਗੇ? ਮਾੜੀ ਮੋਟੀ ਦੁਕਾਨ ਖੋਲ ਕੇ, ਸਟੋਰ ਖੋਲ ਕੇ ਜੋ ਚਲਾ ਰਿਹਾ, ਨਹੀਂ, ਇਹ ਤੇ ਧੰਦਾ ਹੈ, ਇਹ ਤੇ ਕਿਰਤ ਹੈ। ਵੈਸ਼ ਜੋ ਧਨ ਦੀ ਖਾਤਰ ਆਪਣਾ ਈਮਾਨ ਵੇਚ ਦੇਵੇ, ਧਰਮ ਵੇਚ ਦੇਵੇ, ਇੱਜ਼ਤ ਵੇਚ ਦੇਵੇ, ਅਣਖ ਵੇਚ ਦੇਵੇ, ਕੌਮ ਵੇਚ ਦੇਵੇ, ਮੌਕਾ ਲੱਗੇ ਦੇਸ਼ ਵੇਚ ਦੇਵੇ, ਅਸਮਤ ਵੇਚ ਦੇਵੇ। ਸਿਰਫ ਧਨ ਮਿਲਣਾ ਚਾਹੀਦਾ। ਕੌਮ ਕੀ ਆਉਂਦੀ ਹੈ, ਵੇਚੀ ਜਾ ਸਕਦੀ ਹੈ। ਦੇਸ਼ ਕੀ ਹੈ, ਵੇਚਿਆ ਜਾ ਸਕਦਾ ਹੈ। ਈਮਾਨ ਕੀ ਹੈ, ਵੇਚਿਆ ਜਾ ਸਕਦਾ ਹੈ। ਅਣਖ ਕੀ ਹੈ, ਵੇਚੀ ਜਾ ਸਕਦੀ ਹੈ। ਇੱਜ਼ਤ ਕੀ ਹੈ, ਵੇਚੀ ਜਾ ਸਕਦੀ ਹੈ। ਅਸਮਤ ਕੀ ਹੈ, ਵੇਚੀ ਜਾ ਸਕਦੀ ਹੈ। ਕਲਾ ਵੇਚੀ ਜਾ ਸਕਦੀ ਹੈ, ਗਿਆਨ ਵੇਚਿਆ ਜਾ ਸਕਦਾ ਹੈ, ਕਥਾ ਵੇਚੀ ਜਾ ਸਕਦੀ ਹੈ, ਕੀਰਤਨ ਵੇਚਿਆ ਜਾ ਸਕਦਾ ਹੈ, ਪਾਠ ਵੇਚਿਆ ਜਾ ਸਕਦਾ ਹੈ। ਨਜ਼ਰਾਨਾ ਲੈਣਾ ਹੋਰ ਗੱਲ ਹੈ, ਕੀਰਤਨ ਵੇਚਣਾ ਹੋਰ ਗੱਲ ਹੈ, ਮੁੱਲ ਚੁਕਾਣਾ ਹੋਰ ਗੱਲ ਹੈ। ਸਭ ਵੈਸ਼ ਹੋ ਗਏ, ਸਭ ਵੈਸ਼ ਹੋ ਗਏ, ਕੋਈ ਬ੍ਰਾਹਮਣ ਨਹੀਂ। ਸਿਸ਼ਟ ਸਭ ਇੱਕ ਵਰਨ ਹੋਈ, ਧਨ ਚਾਹੀਦਾ ਹੈ, ਵੇਚਣ ਨੂੰ ਤਿਆਰ, ਇਮਾਨ ਵੀ ਵੇਚਣ ਨੂੰ ਤਿਆਰ ਹਾਂ, ਧਰਮ ਵੀ ਵੇਚਣ ਨੂੰ ਤਿਆਰ ਹਾਂ, ਕੌਮ ਵੀ ਵੇਚਣ ਨੂੰ ਤਿਆਰ ਹਾਂ, ਪਾਠ ਵੀ ਵੇਚਣ ਨੂੰ ਤਿਆਰ ਹਾਂ, ਸੇਵਾ ਵੀ ਵੇਚਣ ਨੂੰ ਤਿਆਰ ਹਾਂ। ਕੋਈ ਗੁਰਦੁਆਰੇ ਦੀ ਸੇਵਾ ਕਰਦਾ guru ਵਾਸਤੇ, ਜ਼ਿੰਦਗੀ ਭਰ ਦਾ ਮੇਰਾ ਅਨੁਭਵ ਹੈ, ਪਾਰਲੀਮੈਂਟ ਤੱਕ ਪਹੁੰਚਣ ਵਾਸਤੇ ਬਥੇਰੇ ਕਰਦੇ ਨੇ। ਕਿਵੇਂ ਐਮ ਐਲ ਏ ਬਣੀਏ, ਕਿਵੇਂ ਐਮ ਪੀ ਬਣੀਏ, ਕਿਵੇਂ ਮਿਨਿਸਟਰ ਬਣੀਏ, ਗੁਰਦੁਆਰੇ ਦੀਆਂ ਪੌੜੀਆਂ ਤੇ ਚੜ੍ਹਦੇ ਨੇ। ਮੈਂ ਇਸੇ ਵਾਸਤੇ ਉਹ ਕਿਤਾਬ ਲਿਖੀ ਤੇ ਸਰਦਾਰ ਖਜਿੰਦਰ ਸੰਗੋਣਾ ਕਾਬਲੀ ਸੰਗਤ ਨੇ ਮੈਨੂੰ ਛਾਪਿਆ, ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ ਤੇ ਪ੍ਰਚਾਰਕ ਸ਼੍ਰੇਣੀ। ਮੈਨੂੰ ਖਜਿੰਦਰ ਸਿੰਘ ਕਹਿੰਦੇ ਸਨ ਵੀ ਤੁਸੀਂ ਆਪ ਇਹ ਕੰਮ ਆਰੰਭ ਕਰੋ। ਮੈਂ ਕਿਹਾ ਲੋਹਾਰ ਸ਼ਸਤਰ ਤੇ ਬਣਾਉਂਦਾ ਹੈ, ਮੈਦਾਨ ਜੰਗ 'ਚ ਆਪ ਨਹੀਂ ਲੜਦਾ ਹੁੰਦਾ, ਫਿਰ ਸ਼ਸਤਰ ਕਿਵੇਂ ਬਣਾਵੇਗਾ?
ਤੇ ਮੈਂ ਕਿਹਾ ਜੇ ਮੈਂ ਲੜਨ ਲਈ ਆਇਆ ਤਾਂ ਫਿਰ ਇੱਕੋ ਹੀ ਦਫਾ ਲੜ ਸਕਾਂਗਾ, ਕਿਸੇ ਨੇ ਮੇਰੇ ਕੋਲ ਸੁਣਨਾ ਨਹੀਂ। ਫਿਰ ਮੈਂ ਪੰਜ ਦਸੀ 'ਚ ਇੱਕ ਕਥਾ ਪੜ੍ਹੀ ਸੀ। ਇੱਕ ਰਾਜੇ ਦੀ ਰਾਣੀ, ਉਹਨੇ ਮਹਿਲ ਦੇ ਸਾਰੇ ਦਰਪਣ ਸ਼ੀਸ਼ੇ ਤੋੜ ਦਿੱਤੇ, ਹਥੌੜਾ ਲੈ ਕੇ ਬੜੇ ਕੀਮਤੀ ਸ਼ੀਸ਼ੇ ਤੋੜ ਦਿੱਤੇ। ਕੋਲ ਹੀ ਨੌਕਰ ਖੜਾ ਸੀ, ਉਹ ਕਹਿਣ ਲੱਗਾ, ਇੱਕ ਇੱਕ ਸ਼ੀਸ਼ਾ ਬੜਾ ਕੀਮਤੀ ਸੀ, ਰਾਜੇ ਨੇ ਬੜੇ ਸ਼ੌਕ ਨਾਲ ਲਗਵਾਏ ਸਨ, ਤੁਸੀਂ ਤੋੜ ਦਿੱਤੇ। ਕਹਿਣ ਲੱਗੀ, ਹਰ ਸ਼ੀਸ਼ੇ 'ਚ ਮੈਂ ਕਰੂਪ ਦਿਖਾਈ ਦੇਂਦੀ ਹਾਂ, ਹਰ ਸ਼ੀਸ਼ੇ 'ਚ ਮੈਂ ਬਦਸੂਰਤ ਦਿਖਾਈ ਦੇਂਦੀ ਹਾਂ, ਇਹ ਸ਼ੀਸ਼ੇ ਨਹੀਂ ਚਾਹੀਦੇ। ਜੈਸਾ ਚਿਹਰਾ ਮੇਰਾ ਹੋਵੇ ਸ਼ੀਸ਼ੇ 'ਚ ਉਹੀ ਹੋਵੇਗਾ, ਸ਼ੀਸ਼ੇ ਦਾ ਤੇ ਕੋਈ ਕਸੂਰ ਨਹੀਂ। ਪਰ ਉਹ ਸਮਝ ਬੈਠੀ ਸ਼ੀਸ਼ੇ ਦਾ ਕਸੂਰ ਹੈ, ਇਸ ਦਰਪਣ ਦਾ ਕਸੂਰ ਹੈ। ਤੋੜਦੀ ਗਈ, ਤੋੜਦੀ ਗਈ। ਨੌਕਰ ਨੂੰ ਪੈਸੇ ਦਿੱਤੇ, ਆਖਿਆ ਬਾਜ਼ਾਰੋਂ ਉਹ ਸ਼ੀਸ਼ਾ ਲੈ ਕੇ ਆ ਜਿਹਦੇ 'ਚ ਮੈਂ ਸੁੰਦਰ ਦਿਖਾਈ ਦੇਵਾਂ, ਖੂਬਸੂਰਤ ਦਿਖਾਈ ਦੇਵਾਂ। ਉਹ ਵਿਚਾਰਾ ਭੱਜਿਆ ਹੋਇਆ ਗਿਆ, ਅਸਲੀਅਤ ਨੂੰ ਤੇ ਉਹ ਵੀ ਜਾਣਦਾ ਸੀ, ਪਰ ਹੁਕਮ ਜੈਸਾ ਨੌਕਰ ਬੜਾ ਸੋਹਣਾ ਸ਼ੀਸ਼ਾ ਖਰੀਦ ਕੇ ਲੈ ਆਇਆ, ਕੀਮਤੀ ਸ਼ੀਸ਼ਾ ਖਰੀਦ ਕੇ ਲੈ ਆਇਆ, ਆ ਕੇ ਟੇਕ ਕੇ ਰੱਖਿਆ। ਰਾਣੀ ਨੇ ਜੈਸੇ ਉਹਦੇ 'ਚ ਆਪਣਾ ਮੁਖੜਾ ਦੇਖਿਆ, ਪੱਥਰ ਮਾਰ ਕੇ ਉਹਨੂੰ ਵੀ ਤੋੜ ਦਿੱਤਾ। ਨੌਕਰ ਨੂੰ ਗਾਲਾਂ ਕੱਢੀਆਂ, ਤੈਨੂੰ ਵੀ ਸ਼ੀਸ਼ਾ ਖਰੀਦਣ ਦੀ ਜਾਚ ਕੋਈ, ਤੂੰ ਵੀ ਉਹ ਸ਼ੀਸ਼ਾ ਖਰੀਦ ਕੇ ਲਿਆਇਆ ਜਿਹਦੇ 'ਚ ਮੈਂ ਕਰੂਪ ਦਿਖਾਈ ਦਿੰਦੀ ਹਾਂ, ਜਾ ਹੋਰ ਸ਼ੀਸ਼ਾ ਲੈ ਕੇ ਆ। ਪੈਸੇ ਦਿੱਤੇ। ਹੁਣ ਇਹ ਪੰਚ ਦਸੀ ਦੀ ਕਥਾ ਹੈ। ਪੰਜ ਦਫਾ ਨੌਕਰ ਸ਼ੀਸ਼ਾ ਲੈ ਕੇ ਆਇਆ, ਪੰਜੇ ਹੀ ਦਫਾ ਰਾਣੀ ਨੇ ਤੋੜਿਆ। ਮੈਂ ਕਰੂਪ ਦਿਖਾਈ ਦੇ, ਤੂੰ ਕੈਸਾ ਸ਼ੀਸ਼ਾ ਲਿਆਂਦਾ? ਪੰਜਵਾਂ ਸ਼ੀਸ਼ਾ ਤੋੜਨ ਦੇ ਨਾਲ ਪੈਸੇ ਦੇ ਕੇ ਆਖਿਆ, ਹੁਣ ਜਿਹੜਾ ਤੂੰ ਸ਼ੀਸ਼ਾ ਲਿਆਂਦਾ ਤੇ ਉਹਦੇ ਵਿੱਚ ਮੈਂ ਕਿਧਰੇ ਕਰੂਪ ਦਿਖਾਈ ਦਿੱਤੀ, ਸ਼ੀਸ਼ੇ ਦੇ ਨਾਲ ਤੈਨੂੰ ਵੀ ਤੋੜ ਦਿਆਂਗਾ, ਤੇਰੇ ਵੀ ਟੁਕੜੇ ਕਰ ਦਿਆਂਗਾ, ਤੈਨੂੰ ਇਤਨੀ ਅਕਲ ਨਹੀਂ, ਉਹ ਸ਼ੀਸ਼ਾ ਲੈ ਕੇ ਆ ਜਿਸ ਵਿੱਚ ਮੈਂ ਖੂਬਸੂਰਤ ਦਿਖਾਈ ਦਿਆਂ।
ਕੰਬਦਾ ਹੋਇਆ ਨੌਕਰ ਬਾਹਰ ਗਿਆ, ਉਹਨੇ ਦੇਖਿਆ ਹੁਣ ਤੇ ਟੁਕੜੇ ਹੀ ਹੋਣਗੇ, ਆਪਣੇ ਵੀ ਹੋਣਗੇ, ਸਾਡੀ ਵੀ ਖੈਰ ਕੋਈ ਨਹੀਂ। ਉਹਦੇ ਚਿਹਰੇ ਦੀ ਹਾਲਤ, ਉਹਦੇ ਕੰਬਦੇ ਹੋਏ ਹੱਥਾਂ ਨੂੰ ਵੇਖ ਕੇ ਰਸਤੇ 'ਚ ਇੱਕ ਸੰਤ ਸਾਈਂ ਲੋਕ ਫਕੀਰ ਮਿਲ ਗਏ। ਉਹਨਾਂ ਆਖਿਆ, ਪੁਰਖਾ ਗੱਲ ਕੀ ਹੈ, ਇੰਨਾ ਘਬਰਾਇਆ ਹੈ, ਇਤਨਾ ਬੇਚੈਨ, ਇਤਨਾ ਪਰੇਸ਼ਾਨ, ਇਤਨਾ ਘਬਰਾਇਆ, ਇਤਨਾ ਡਰਿਆ ਹੋਇਆ। ਸਾਰੀ ਵਿਥਿਆ ਸੁਣਾ ਦਿੱਤੀ, ਸਾਰੀ ਵਿਥਿਆ ਸੁਣਾ ਦਿੱਤੀ। ਫਕੀਰ ਕਹਿਣ ਲੱਗਾ, ਇੰਜ ਕਰ, ਤੂੰ ਸ਼ੀਸ਼ਾ ਲੈਣ ਨਾ ਜਾ, ਅਸੀਂ ਖੁਦ ਹੀ ਸ਼ੀਸ਼ੇ ਹੁੰਦੇ ਹਾਂ, ਸਾਨੂੰ ਲੈ ਜਾ, ਅਸੀਂ ਤੇਰੇ ਨਾਲ ਚੱਲਦੇ ਹਾਂ, ਤੇਰਾ ਮਸਲਾ ਹੱਲ ਕਰਾਂਗੇ। ਵਾਕਈ ਫਕੀਰ ਸ਼ੀਸ਼ਾ ਹੁੰਦੇ ਨੇ, ਸਾਰੇ ਅਵਤਾਰ ਸ਼ੀਸ਼ਾ ਹੁੰਦੇ ਨੇ। ਕੌਮਾਂ ਦਾ, ਲੋਕਾਂ ਦਾ, ਮਨੁੱਖਾਂ ਦਾ, ਸਮਾਜ ਦਾ ਜੈਸਾ ਚਿਹਰਾ ਹੁੰਦਾ ਉਹਨਾਂ ਦੇ ਸਾਹਮਣੇ ਰੱਖਦੇ ਨੇ, ਤੋ ਸਮਾਜ ਤੱਤੀ ਤਵੀ ਤੇ ਬਿਠਾ ਦਿੰਦਾ, ਸੂਲੀ ਤੇ ਲਟਕਾ ਦਿੰਦਾ, ਸ਼ੀਸ਼ੇ ਤੋੜਦਾ। ਪਤਾ ਨਹੀਂ ਸਮਾਜ ਨੇ ਕਿਤਨੇ ਸ਼ੀਸ਼ੇ ਤੋੜੇ ਨੇ। ਹਰ ਅਵਤਾਰ ਸੰਤ ਸ਼ੀਸ਼ਾ ਹੁੰਦਾ, ਸਮਾਜ ਦੀ ਰੂਪ ਰੇਖਾ ਕਰੂਪਤਾ ਉਸਦੇ ਸਾਹਮਣੇ ਰੱਖ ਦਿੰਦਾ, ਰਾਜਨੀਤੀ ਦੀ ਕਰੂਪਤਾ ਉਹਦਾ ਰੂਪ ਉਸਦੇ ਸਾਹਮਣੇ ਰੱਖ ਦਿੰਦਾ, ਕਾਰੋਬਾਰ ਦੀ ਕਰੂਪਤਾ ਉਹਦੇ ਸਾਹਮਣੇ ਰੱਖ ਦਿੰਦਾ। ਕੋਈ ਆਪਣੇ ਆਪ ਨੂੰ ਕਰੂਪ ਨਹੀਂ ਦੇਖਣਾ ਚਾਹੁੰਦਾ, ਕੋਈ ਵੀ ਨਹੀਂ ਦੇਖਣਾ ਚਾਹੁੰਦਾ। ਤਾਂ ਫਿਰ ਕੀ ਕਰੀਏ? ਤੋੜੋ ਸ਼ੀਸ਼ੇ ਨੂੰ, ਤੋੜੋ ਸ਼ੀਸ਼ੇ ਨੂੰ। ਸ਼ੀਸ਼ਾ ਨਾਜ਼ੁਕ ਬੜਾ ਹੁੰਦਾ ਹੈ, ਸ਼ੀਸ਼ਾ ਕੋਮਲ ਬੜਾ ਹੁੰਦਾ ਹੈ, ਔਰ ਯਕੀਨ ਜਾਣੋ ਪੱਥਰ ਠੋਸ ਬੜਾ ਹੁੰਦਾ ਹੈ, ਸਖਤ ਬੜਾ ਹੁੰਦਾ ਹੈ। ਦੇਰ ਨਹੀਂ ਲੱਗਦੀ ਸ਼ੀਸ਼ੇ ਨੂੰ ਟੁੱਟਦਿਆਂ। ਜਿਸ ਦੇ 'ਚ ਕੋਈ ਖੂਬੀ ਹੈ, ਨਾਜ਼ੁਕ ਹੋਵੇਗਾ। ਜ਼ਿੰਦਗੀ ਨਾਜ਼ੁਕ ਹੁੰਦੀ ਹੈ, ਇਹ ਵੀ ਮੈਂ ਅਰਜ਼ ਕਰ, ਜਿਤਨਾ ਜ਼ਿਆਦਾ ਜੀਵਨ ਹੋਵੇਗਾ ਨਾਜ਼ੁਕ ਹੋਵੇਗਾ। ਕੁਛ ਅਰਸਾ ਹੋਇਆ, ਇੱਕ ਸੱਜਣ ਨੇ ਅਸੀਂ ਤਰਕ ਕੀਤੀ ਭਈ ਨੱਬੇ ਸਾਲ ਤੱਕ ਔਰੰਗਜ਼ੇਬ ਜ਼ਿੰਦਾ ਰਿਹਾ, ਤਖਤ ਤੇ ਹੀ ਮਰਿਆ, ਰਾਜ ਕਰਦਾ ਹੀ ਮਰਿਆ, ਤੇ ਬਿਆਲੀ ਸਾਲ ਦੇ ਚ ਰੁਖਸਤ ਹੋ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਐਨੀ ਛੋਟੀ ਆਯੂ। ਉਹ ਜ਼ਾਲਮ ਨੱਬੇ ਸਾਲ ਤੱਕ ਜ਼ਿੰਦਾ ਰਿਹਾ ਔਰ ਨੱਬੇ ਸਾਲ ਤੱਕ ਜ਼ੁਲਮ ਕਰਦਾ ਰਿਹਾ। ਇਹ ਬਿਆਲੀ ਸਾਲ ਦੇ ਚ ਰੁਖਸਤ ਹੋ ਗਏ। ਅੰਦਰੋਂ ਉਸਦੇ ਸ਼ੱਕ ਸੀ, ਇਹ ਰੱਬ ਰੁੱਬ ਕੁਛ ਵੀ ਨਹੀਂ ਹੈ, ਇਸ ਬਿਨਾ ਤੇ ਮੇਰੇ ਨਾਲ ਗੱਲ ਕਰ ਰਿਹਾ ਸੀ। ਉਹ ਮਹਾਨ ਜ਼ਾਲਮ ਨੱਬੇ ਸਾਲ ਤੱਕ ਜ਼ਿੰਦਾ ਰਿਹਾ।
ਔਰ ਉਹ ਮਹਾਨ ਦਇਆਲੂ ਪਰਉਪਕਾਰੀ ਸਿਰਫ ਬਿਆਲੀ ਸਾਲ ਦੇ ਚ ਰੁਖਸਤ ਹੋ ਗਏ। ਮੈਂ ਉਹਨੂੰ ਆਖਿਆ, ਮਿੱਤਰਾ, ਇਸ ਢੰਗ ਨਾਲ ਵੀ ਸੋਚ, ਕੰਡੇ ਦੀ ਉਮਰ ਬਹੁਤ ਜ਼ਿਆਦਾ ਹੁੰਦੀ ਹੈ, ਫੁੱਲ ਦੀ ਉਮਰ ਤੇ ਦੋ ਤਿੰਨ ਦਿਨ ਦੀ ਹੁੰਦੀ ਹੈ। ਫੁੱਲ ਦੀ ਉਮਰ ਲੰਬੀ ਨਹੀਂ ਹੁੰਦੀ, ਕੰਡੇ ਦੀ ਲੰਬੀ। ਕੰਡਾ ਠੋਸ ਹੈ, ਸਖਤ ਹੈ। ਨੱਬੇ ਸਾਲ ਕੰਡੇ ਦੀ ਤਰ੍ਹਾਂ ਜੀਵਣਾ ਤੇ ਚੁਭਦੇ ਰਹਿਣਾ ਸਮਾਜ ਨੂੰ, ਦੁਨੀਆ ਨੂੰ, ਬਿਹਤਰ ਹੈ ਦੋ ਦਿਨ ਫੁੱਲ ਦੀ ਜ਼ਿੰਦਗੀ ਜੀਵਣਾ। ਕੁਝ ਖੁਸ਼ਬੂ ਤੇ ਵੰਡੀ, ਕੁਝ ਮੁਅੱਤਰ ਤੇ ਕੀਤਾ, ਕੁਝ ਸੁਹੱਪਣ ਤੇ ਵੰਡਿਆ, ਕੁਝ ਖੇੜਾ ਤੇ ਖਿਲੇਰਿਆ। ਕੀ ਨੱਬੇ ਸਾਲ ਤੱਕ ਚੁਭਦੇ ਹੀ ਰਹੇ, ਖਰਾਸ਼ਾਂ ਪਹੁੰਚਾਉਂਦੇ ਹੀ ਰਹੇ। ਜਿੱਥੇ ਜਿਤਨਾ ਜ਼ਿਆਦਾ ਜੀਵਨ ਹੋਵੇਗਾ ਨਾਜ਼ੁਕ ਹੋਵੇਗਾ। ਜਿੱਥੇ ਜੀਵਨ ਹੀ ਨਹੀਂ, ਉਹਨੂੰ ਕੋਈ ਖਤਰਾ ਵੀ ਨਹੀਂ, ਜੀਵਨ ਨੂੰ ਹੀ ਖਤਰਾ ਹੁੰਦਾ ਹੈ। ਦੇਖੋ, ਜੀਵਦੇ ਜਾਗਦੇ ਮਨੁੱਖ ਨੂੰ ਖਤਰਾ ਹੈ, ਕਬਰਾਂ ਨੂੰ ਕੀ ਖਤਰਾ ਹੈ? ਕਬਰਾਂ ਦੇ ਵਿੱਚ ਪਏ ਮੁਰਦਿਆਂ ਨੂੰ ਖਤਰਾ ਹੈ। ਜੇ ਉਹਨੂੰ ਆਖੋ ਐਟਮ ਬੰਬ ਗਿਰਨ ਵਾਲਾ ਹੈ, ਤੇ ਜਿਹੜੇ ਕਬਰਾਂ 'ਚ ਪਏ ਨੇ ਮੁਰਦੇ ਉਹਨਾਂ ਨੂੰ ਆਖੋ ਐਟਮ ਬੰਬ ਗਿਰਨ ਵਾਲਾ ਹੈ, ਉਹਨੂੰ ਕੀ ਖਤਰਾ ਹੈ? ਜੀਵਦੇ ਜਾਗਦੇ ਮਨੁੱਖ ਨੂੰ ਖਤਰਾ ਹੈ, ਮੁਰਦੇ ਨੂੰ ਕੀ ਖਤਰਾ ਹੈ? ਬਿਮਾਰੀਆਂ ਦਾ ਖਤਰਾ ਜੀਵਦੇ ਜਾਗਦੇ ਮਨੁੱਖ ਨੂੰ ਹੈ। ਤੇ ਇੱਕ ਮੁਰਦਾ ਪਿਆ, ਉਹਨੂੰ ਆਖੇ ਬਿਮਾਰੀ ਦੀ ਵਬਾ ਚੱਲੀ ਹੋਈ ਹੈ, ਨਜ਼ਲਾ ਫੈਲਿਆ ਹੋਇਆ, ਫਲੂ ਬੜਾ ਫੈਲਿਆ ਹੋਇਆ, ਕਿਧਰੇ ਤੈਨੂੰ ਨਾ ਲੱਗ ਜਾਏ, ਕੀ ਲੱਗ ਜਾਏਗਾ ਮੁਰਦੇ? ਮੁਰਦਾ ਖਤਰੇ 'ਚ ਨਹੀਂ ਆਉਂਦਾ, ਮੁਰਦਾ ਕੌਮਾਂ ਖਤਰੇ 'ਚ ਨਹੀਂ ਆਉਂਦੀਆਂ, ਮੁਰਦਾ ਦੇਸ਼ ਖਤਰੇ 'ਚ ਨਹੀਂ ਆਉਂਦਾ।